ਸਾਥੀਓ, ਮੈਂ ਤੁਹਾਡਾ ਆਪਣਾ ਗੁਰਮੇਲ ਸਿੰਘ, ਤੁਸੀਂ ਦੇਖ ਰਹੇ ਹੋ DOL MEDIA HARYANA। ਅੱਜ ਅਸੀਂ ਮੌਜੂਦ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਡੇਰਾ ਸ਼੍ਰੀ ਜੀਵਨ ਨਗਰ, ਜਿਹੜਾ ਕਿ ਤੁਹਾਨੂੰ ਦੱਸ ਦਈਏ ਹੋਲਾ ਮਹੱਲਾ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੋਲਾ ਮਹੱਲਾ ਸ਼੍ਰੀ ਜੀਵਨ ਨਗਰ ਵਿਖੇ ਹੋਇਆ, ਜਿਹੜਾ ਕਿ 14, 15 ਤੇ 16 ਮਾਰਚ 2025 ਨੂੰ ਹੋਲਾ ਮਹੱਲਾ ਮਨਾਇਆ ਜਾ ਰਿਹਾ। ਉੱਥੇ ਤੁਸੀਂ ਦੇਖ ਸਕਦੇ ਹੋ ਭਾਰੀ ਸੰਗਤਾਂ ਜਿਹੜੀਆਂ ਇਕੱਠ, ਸੰਗਤਾਂ ਦਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਜੇ। ਤੇ ਸਾਥੀਓ, ਇਹ ਹੋਲਾ ਮਹੱਲਾ ਦਾ ਜਿਹੜਾ ਕਿ ਹੋਲਾ ਮਹੱਲੇ ਦਾ ਜਿਹੜਾ ਸ਼ੁਰੂਆਤ ਸ਼੍ਰੀ ਸਤਿਗੁਰੂ ਗੋਬਿੰਦ ਸਿੰਘ ਨੇ 1701 ਦੇ ਵਿੱਚ ਕੀਤੀ ਸੀ। ਹੋਲੇ ਮਹੱਲੇ ਦਾ ਜਿਹੜਾ ਮਹੱਤਵ, ਇਸ ਦਿਨ ਹੋਲੇ ਮਹੱਲੇ ਦੇ ਵਿੱਚ ਜਿਹੜਾ ਕਿ ਸ਼ਸਤਰ ਵਿਦਿਆ ਹੋਰ ਯੋਧਿਆਂ ਦੀਆਂ ਜਿਹੜਾ ਬਹੁਤ ਕੁਝ ਦੱਸਿਆ ਜਾਂਦਾ। ਔਰ ਪਿਛਲੇ ਨਾਲ ਕਰਾਂਗੇ ਅਸੀਂ ਗੱਲਬਾਤ, ਤੇ ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੀ।
ਸੂਬਾ ਜੀ, ਇਸ ਵੇਲੇ ਜਿਹੜਾ ਤ੍ਰਿਮੈਣੀ ਮੇਲਾ ਹੋਲਾ ਮਹੱਲਾ ਚੱਲ ਰਿਹਾ ਹੈ, ਇਹ ਕਦੋਂ ਸ਼ੁਰੂ ਹੋਇਆ ਤੇ ਕਿੱਥੋਂ ਸ਼ੁਰੂ ਹੋਇਆ ਤੇ ਉਹਦੇ ਬਾਰੇ ਸਾਨੂੰ ਭਰਪੂਰ ਜਾਣਕਾਰੀ ਦਿਓ।
ਇਹ ਹੋਲੇ ਮਹੱਲੇ ਦੀ ਪ੍ਰਥਾ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਤੋਂ ਸ਼ੁਰੂ ਕੀਤੀ ਸੀ। ਲਗਾਤਾਰ ਉਸੇ ਹੀ ਹੋਲੇ ਮਹੱਲੇ ਦੀ ਪ੍ਰਥਾ ਨੂੰ ਸਤਿਗੁਰੂ ਰਾਮ ਸਿੰਘ ਜੀ ਨੇ ਚਲਾਇਆ। ਉਸ ਤੋਂ ਬਾਅਦ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਲਗਾਤਾਰ 58 ਹੋਲੇ ਕੀਤੇ। ਉਸ ਤੋਂ ਬਾਅਦ ਸਤਿਗੁਰੂ ਜਗਜੀਤ ਸਿੰਘ ਜੀ ਨੇ ਵੀ ਇੰਨੇ ਹੀ ਹੋਲੇ, ਤਕਰੀਬਨ 58 ਦੇ ਕਰੀਬ ਹੋਲੇ ਉਹਨਾਂ ਕੀਤੇ। ਤੇ ਉਸੇ ਹੀ ਪ੍ਰਥਾ ਨੂੰ ਅੱਗੇ ਚੱਲਦਿਆਂ ਹੋਇਆਂ ਸ੍ਰੀ ਸਤਿਗੁਰੂ ਦਲੀਪ ਸਿੰਘ ਜੀ ਦੀ ਕਿਰਪਾ ਨਾਲ ਅੱਜ ਅਸੀਂ ਜੀਵਨ ਨਗਰ ਵਿਖੇ ਹੋਲਾ ਮਹੱਲੇ ਦੀ ਮਤਲਬ ਕਿ ਜਿਹੜੇ ਪੁਰਬ ਨੂੰ ਮਨਾ ਰਹੇ ਹਾਂ। ਇਸ ਪੁਰਬ ਦੇ ਵਿੱਚ ਹੋਲੇ ਮਹੱਲੇ ਦਾ ਮਤਲਬ ਹੈ ਕਿ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਸਤਿਗੁਰੂ ਗੋਬਿੰਦ ਸਿੰਘ ਜੀ ਨੇ ਜੋ ਸੰਦੇਸ਼ ਦਿੱਤਾ ਸੀਗਾ, ਉਸ ਸੰਦੇਸ਼ ਨੂੰ ਅੱਗੇ ਲਾਗੂ ਕੀਤਾ ਜਾ ਰਿਹਾ ਜੀ। ਤੇ ਲਗਾਤਾਰ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਜੀਵਨ ਨਗਰ ਵਿੱਚ ਹੋਲੇ ਮਨਾਏ ਜਾਂਦੇ ਨੇ।
ਹਾਂਜੀ ਮਾਸਟਰ ਜੀ, ਇਸ ਵੇਲੇ ਜਿਹੜੇ ਸਤਿਗੁਰੂ ਦਲੀਪ ਸਿੰਘ ਜੀ ਦੇ ਜਿਹੜੇ ਇਸਤਰੀਆਂ ਪ੍ਰਤੀ ਜਾਂ ਹੋਰ ਸਮਾਜ ਭਲਾਈ ਪ੍ਰਤੀ ਜਿਹੜੇ ਕਾਰਜ ਕੀਤੇ, ਤੁਸੀਂ ਉਹਨਾਂ ਤੇ ਚਾਨਣਾ ਪਾਓ। ਹੋਲੇ ਮਹੱਲੇ ਬਾਰੇ ਤਾਂ ਸੂਬਾ ਜੀ ਨੇ ਦੱਸ ਹੀ ਦਿੱਤਾ ਹੈ।
ਮੈਂ ਮਾਸਟਰ ਸੁਖਦੇਵ ਸਿੰਘ। ਸਾਡੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੀ ਚੜ੍ਹਦੀ ਕਲਾ, ਉਹਨਾਂ ਨੇ ਸਾਰੇ ਪੰਥ ਦੀ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਬਹੁਤ ਵੱਡੇ ਕਾਰਜ ਕੀਤੇ। ਖਾਸ ਕਰ ਮਾਈਆਂ ਵਾਸਤੇ ਸਤਿਗੁਰ ਜੀ ਨੇ, ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ ਬੀਬੀਆਂ ਨੂੰ, ਪਰ ਮੇਰੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਬੀਬੀਆਂ ਤੋਂ ਅੰਮ੍ਰਿਤ ਛਕਾਇਆ। ਇਹ ਇੱਕ ਬਹੁਤ ਵੱਡਾ, ਉਹਨਾਂ ਨੇ ਇੱਕ ਬੀਬੀਆਂ ਵਾਸਤੇ ਬਹੁਤ ਵੱਡਾ ਇੱਕ ਬਦਲਾਅ ਲਿਆਂਦਾ। ਫਿਰ ਬੀਬੀਆਂ ਨੂੰ ਹਰ ਜਗ੍ਹਾ ਤੇ ਅੱਗੇ ਸਾਡੀਆਂ ਹੁਣ ਵੀ ਸਾਡੀਆਂ ਸਟੇਜਾਂ ਦੇ ਉੱਤੇ ਸਾਡੀਆਂ ਬੀਬੀਆਂ ਜਿਹੜੀਆਂ ਨੇ, ਉਹ ਸਟੇਜ ਦੀ ਰਹਿਨੁਮਾਈ ਕਰ ਰਹੀਆਂ ਨੇ। ਹਰ ਪੱਖ ਤੋਂ ਸਤਿਗੁਰੂ ਬੀਬੀਆਂ ਜੀ ਨੂੰ ਅੱਗੇ ਲਿਆ ਰਹੇ ਨੇ। ਉਹਨਾਂ ਨੂੰ ਨਵੀਂ ਨਵੀਂ ਜਿਹੜੀ ਟੈਕਨੀਕ ਦੀ ਸਿੱਖਿਆ ਉਹ ਦਿੱਤੀ ਜਾ ਰਹੀ ਹੈ। ਉਹਨਾਂ ਨੂੰ ਹੋਰ ਵੀ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਜ਼ਰੂਰਤਾਂ ਨੇ, ਉਹਨਾਂ ਦੇ ਬਾਰੇ ਉਤਸ਼ਾਹਤ ਕੀਤਾ ਜਾ ਰਿਹਾ ਹੈ। ਉਹਨਾਂ ਆਪਣੀਆਂ ਨਵੀਆਂ ਧੀਆਂ ਨੂੰ, ਉਹਨਾਂ ਨੂੰ ਵੀ ਸਿੱਖਿਅਤ ਕੀਤਾ ਜਾ ਰਿਹਾ ਕਿ ਆਉਣ ਵਾਲਾ ਸਮਾਂ ਜਿਹੜਾ ਤੁਹਾਡੀ ਵੱਡੀ ਜ਼ਿੰਦਗੀ ਦਾ ਇੱਕ ਬਹੁਤ ਅਹਿਮ ਹਿੱਸਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਵਿਚਰਨਾ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਵਿਚਰਨਾ ਹੈ, ਕਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰ ਨੂੰ ਚਲਾਉਣਾ ਤੇ ਸੰਭਾਲਣਾ ਹੈ। ਇਹ ਇੱਕ ਬਹੁਤ ਵੱਡਾ ਉਹਨਾਂ ਦਾ ਇੱਕ ਅਹਿਮ ਯੋਗਦਾਨ ਆ। ਉਹਨਾਂ ਨੇ ਕਿਹਾ ਕਿ ਨਾਰੀ ਸ਼ਕਤੀ ਜਿੱਥੇ ਮਜ਼ਬੂਤ ਹੋਵੇਗੀ, ਉਹ ਕਦੀ ਦੇਸ਼ ਕਮਜ਼ੋਰ ਨਹੀਂ ਹੁੰਦਾ। ਜਿੱਥੇ ਨਾਰੀ ਸ਼ਕਤੀ ਕਮਜ਼ੋਰ ਹੋਵੇ, ਉੱਥੇ ਦੇਸ਼ ਵੀ ਕਮਜ਼ੋਰ ਹੁੰਦਾ ਹੈ। ਜਦੋਂ ਨਾਰੀ ਸ਼ਕਤੀ ਮਜ਼ਬੂਤ ਹੋਵੇ ਤੇ ਉਹ ਇੱਕ ਸਪੂਤ ਨੂੰ ਜਨਮ ਦਿੰਦੀ ਹੈ, ਤੇ ਜਦੋਂ ਸਪੂਤ ਨੂੰ ਜਨਮ ਦਿੰਦੀ ਹੈ ਤੇ ਉਹ ਕਈ ਕੁਲਾਂ ਨੂੰ ਤਾਰ ਜਾਂਦਾ ਤੇ ਕਈਆਂ ਭੀੜਾਂ ਔਕੜਾਂ ਨੂੰ ਦੂਰ ਕਰ ਜਾਂਦਾ ਹੈ। ਇਸ ਕਰਕੇ ਨਾਰੀ ਸ਼ਕਤੀ ਨੂੰ ਉਹਨਾਂ ਨੇ ਕਿਹਾ ਉਤਸ਼ਾਹਤ ਕਰੋ ਤੇ ਉਹਨਾਂ ਨੂੰ ਜਿਹੜਾ ਆ ਮਨੋਬਲ ਉਹਨਾਂ ਦਾ ਉੱਚਾ ਚੁੱਕੋ। ਇਹ ਮੇਰੇ ਸਤਿਗੁਰ ਜੀ ਨੇ ਉਹਨਾਂ ਦੇ ਵਾਸਤੇ ਬਹੁਤ, ਉਹਨਾਂ ਨੇ ਆਖਿਆ, ਨਾਰੀ ਜਾਤੀ ਨੂੰ, ਕੁੜੀਆਂ ਨੂੰ ਪੜ੍ਹਾਓਗੇ ਤੇ ਤੁਹਾਡੇ ਪਰਿਵਾਰ ਦੇ ਵਿੱਚ ਕੁਲਾਂ ਤਰ ਜਾਣਗੀਆਂ। ਕਿਉਂ? ਕੁੜੀ ਪੜ੍ਹੇਗੀ, ਉਹ ਆਪਣੇ ਪੇਕਿਆਂ ਦਾ, ਜਿਹੜੇ ਪੇਕੇ ਘਰ ਦੇ ਵਿੱਚ, ਉਹਨਾਂ ਨੂੰ ਵੀ ਸਿੱਖਿਅਤ ਕਰੇਗੀ ਤੇ ਜਦੋਂ ਉਹ ਸਹੁਰੇ ਘਰ ਦੇ ਵਿੱਚ ਜਾਏਗੀ ਤੇ ਉਹ ਸਹੁਰੇ ਪਰਿਵਾਰ ਨੂੰ ਵੀ ਉੱਚ ਸਿੱਖਿਆ ਪ੍ਰਾਪਤ ਕਰਵਾਏਗੀ ਤੇ ਆਪਣੇ ਬੱਚਿਆਂ ਨੂੰ ਉੱਚ ਸਿੱਖਿਅਤ ਕਰੇਗੀ। ਇਸ ਕਰਕੇ ਜਿੰਨਾ ਚਿਰ ਸਾਡੇ ਵਿੱਚ ਬੀਬੀਆਂ ਦਾ, ਮਾਈਆਂ ਦਾ ਜਿਹੜਾ ਉੱਚ ਸਥਾਨ, ਉੱਚ ਸਿੱਖਿਅਤ ਨਹੀਂ ਹੋਣਗੀਆਂ, ਓਨਾ ਚਿਰ ਸਾਡਾ ਸਮਾਜ ਪੜ੍ਹਿਆ ਲਿਖਿਆ ਨਹੀਂ ਹੋ ਸਕਦਾ। ਇਸ ਕਰਕੇ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਦੇ ਨਾਲ ਅੱਜ ਸਾਡੀਆਂ ਬੀਬੀਆਂ ਉੱਚ ਸਥਾਨ ਤੇ, ਸਾਡੀਆਂ ਧੀਆਂ ਭੈਣਾਂ ਉੱਚ ਸਥਾਨ ਸਿੱਖਿਆ ਪ੍ਰਾਪਤ ਕਰਕੇ ਵੱਡੇ ਵੱਡੇ ਅਹੁਦਿਆਂ ਤੇ ਜਿਹੜੀਆਂ ਨੇ ਉਹ ਨੌਕਰੀਆਂ ਵੱਡੀਆਂ ਕਰ ਰਹੀਆਂ ਨੇ, ਉਹ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ। ਇਹ ਸਾਡੇ ਸਤਿਗੁਰੂ ਦਲੀਪ ਸਿੰਘ ਰਹਿਮਤ ਦੀ ਕਿਰਪਾ ਸਦਕਾ ਹੈ ਜੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਿਹਾ ਜਾਂਦਾ, ਪੁਰਾਣੇ ਪੁਰਾਤਨ ਸਮੇਂ ਤੋਂ ਕਿਹਾ ਜਾਂਦਾ ਹੈ, ਕੂਕਿਆਂ ਦਾ ਇੱਕ ਪੰਥ ਨਿਰਾਲਾ, ਹੱਥ ਵਿੱਚ ਗੜਵਾ ਤੇ ਗਲੇ ਵਿੱਚ ਮਾਲਾ। ਕੂਕਿਆਂ ਦਾ ਇੱਕ ਪੰਥ ਨਿਰਾਲਾ, ਹੱਥ ਵਿੱਚ ਗੜਵਾ ਤੇ ਗਲ ਵਿੱਚ ਮਾਲਾ। ਇਹ ਗੜਵੇ ਦੀ ਲਗਭਗ ਜਿਹੜੀ ਗੜਵੇ ਦੀ ਹੋਂਦ, ਜਦੋਂ ਗੜਵਾ ਸਾਡੇ ਹੋਂਦ ਚ ਆਇਆ ਹੈ, ਇਹ ਸਤਿਗੁਰੂ ਰਾਮ ਸਿੰਘ ਜੀ ਦੀ ਹੋਂਦ ਤੋਂ ਆਇਆ ਹੈ। ਸਤਿਗੁਰੂ ਰਾਮ ਸਿੰਘ ਜੀ ਜਾਂ ਉਹਦੇ ਸਿੱਖਾਂ ਦੇ ਇਹ ਗੜਵੇ ਦਾ ਇੱਕ ਬੜਾ ਮਾਣ ਮੱਤਾ ਇਤਿਹਾਸ ਉਸ ਦੇ ਵਿੱਚ ਰੱਖਿਆ ਗਿਆ ਹੈ। ਸਤਿਗੁਰੂ ਜੀ ਜਾਂ ਉਹਨਾਂ ਦੇ ਸਿੱਖ ਜਿਹੜੇ ਸੀ, ਗੜਵੇ ਨੂੰ ਜਦੋਂ ਇਸ਼ਨਾਨ ਕਰਨਾ ਜਾਂ ਮਤਲਬ ਸਿਮਰਨ ਕਰਨਾ ਜਾਂ ਨਿਤਨੇਮ ਕਰਨਾ, ਉਹ ਟਾਈਮ ਤੇ ਜਲ ਦਾ ਗੜਵਾ ਭਰ ਕੇ ਤੇ ਆਪਣੇ ਕੋਲ ਰੱਖ ਜਾਂਦੇ ਸੀ। ਸੱਚੇ ਪਾਤਸ਼ਾਹ ਦਾ ਹੁਕਮ ਸੀ ਵੀ ਜਦੋਂ ਕੋਈ ਪ੍ਰਾਣੀ ਸਿਮਰਨ ਕਰਦਾ, ਤਾਂ ਉਹਦੇ ਵੇਲੇ ਗੜਵੇ ਦੇ ਵਿੱਚ ਜਲ ਪਾ ਕੇ ਤੇ ਰੱਖਿਆ ਜਾਵੇ, ਤੇ ਉਹ ਜਲ ਜਿਹੜਾ ਹੈ ਉਹ ਸਿਮਰਨ ਦੇ ਨਾਲ ਉਹ ਜਲ ਵੀ ਸ਼ਕਤੀਵਾਨ ਹੋ ਜਾਂਦਾ ਹੈ। ਤੇ ਇਸ ਜਲ ਤੋਂ ਜਦੋਂ ਜਲ ਕਿਸੇ ਥਾਂ ਤੇ ਵਰਤੋਗੇ ਤੇ ਜਲ ਤੁਹਾਡੇ ਜੀਵਾਂ ਲਈ ਕਲਿਆਣਕਾਰੀ ਹੋਵੇਗਾ। ਸੱਚੇ ਪਾਤਸ਼ਾਹ ਦਾ ਹੁਕਮ ਸੀ ਹਰ ਸਿੱਖ ਦੇ ਵਿੱਚ, ਹਰ ਸਿੱਖ ਦੇ ਘਰ ਗੜਵਾ ਹੋਣਾ ਚਾਹੀਦਾ ਹੈ। ਤੇ ਗੜਵਾ ਜਿਹੜਾ ਹੈ ਇੱਕ ਸਾਡੀ ਨਾਮਧਾਰੀ ਪ੍ਰਥਾ ਦਾ, ਮਰਿਆਦਾ ਦਾ ਪ੍ਰਤੀਕ ਵੀ ਹੈ। ਤੇ ਗੜਵੇ ਦੀ ਆਪਣੇ ਆਪ ਵਿੱਚ ਇੱਕ ਬੜੀ ਮਹੱਤਤਾ ਹੈ ਤੇ ਗੜਵਾ ਹਰ ਨਾਮਧਾਰੀ ਰੱਖਦਾ ਹੈ। ਹੁਣ ਤਾਂ ਸਮਾਂ ਬਦਲ ਗਿਆ ਹੈ, ਕਈ ਤਰ੍ਹਾਂ ਦੇ ਫਰਿੱਜਾਂ ਜਾਂ ਹੋਰ ਜਿਹੜੇ ਨਵੇਂ ਯੁੱਗ ਦੇ ਸਮਾਨ ਜਾਂ ਆ ਗਏ ਨੇ, ਜਾਂ ਘੜਿਆਂ ਦੀ ਜਿਹੜੀ ਸੀ ਉਹ ਵੀ ਗੱਲ ਮੁੱਕ ਗਈ ਏ। ਪਹਿਲੋਂ ਜਦੋਂ ਸਤਿਗੁਰੂ ਰਾਮ ਸਿੰਘ, ਸਤਿਗੁਰੂ ਹਰੀ ਸਿੰਘ, ਸਤਿਗੁਰੂ ਪ੍ਰਤਾਪ ਸਿੰਘ, ਉਸ ਟਾਈਮ ਤੇ ਗੜਵੇ ਦੀ ਜਿਹੜੀ ਇੱਕ ਬੜੀ ਮਹੱਤਤਾ ਹੁੰਦੀ ਸੀ ਤੇ ਗੜਵੇ ਦੀ ਇੱਕ ਵਿਸ਼ੇਸ਼ ਥਾਂ ਹੁੰਦਾ ਸੀ। ਗੜਵੇ ਦੇ ਵਿੱਚ ਜਲ ਭਰ ਕੇ ਤੇ ਕਈ ਕਈ ਜੀਆਂ ਨੂੰ ਛਕਾਇਆ ਜਾਂਦਾ ਸੀ ਤੇ ਗੜਵੇ ਦਾ ਇੱਕ ਆਪਣਾ ਅਲੱਗ ਸਥਾਨ ਸੀ। ਹੁਣ ਵੀ ਕਈ ਘਰਾਂ ਦੇ ਵਿੱਚ ਜਦੋਂ ਲੋਕ ਸਿਮਰਨ ਕਰਦੇ ਨੇ, ਵੈਸੇ ਵੀ ਸੱਚੇ ਪਾਤਸ਼ਾਹ ਦਾ ਹੁਕਮ ਹੈ, ਤੁਸੀਂ ਸਿਮਰਨ ਕਰਨਾ ਹੈ ਤੇ ਕਿਸੇ ਜਲ ਦੇ ਭਾਂਡੇ 'ਚ ਪਾਣੀ ਪਾ ਕੇ, ਕਿਸੇ ਗੜਵੇ 'ਚ ਪਾਣੀ ਪਾ ਕੇ ਜਾਂ ਨਦੀ ਦੇ ਕੰਢੇ ਤੇ ਬਹਿ ਕੇ ਤੇ ਸਿਮਰਨ ਕੀਤਾ ਜਾਵੇ ਤੇ ਉਹ ਸਿਮਰਨ ਦੀ ਮਹੱਤਤਾ ਕੁਝ ਅੱਡ ਹੋ ਜਾਂਦੀ ਹੈ। ਇਹ ਸੰਗਤ ਦੀ ਜਿਹੜੀ ਸੀ, ਇਹ ਬੜੇ ਚਿਰ ਦੀ ਇੱਕ ਮੰਗ ਸੀ, ਜਿਹੜੀ ਸਤਿਗੁਰੂ ਦਲੀਪ ਸਿੰਘ ਜੀ ਨੇ ਇਹ ਗੜਵੇ ਦੀ ਇੱਕ ਆਪਣੀ ਰਹਿਨੁਮਾਈ ਦੇ ਵਿੱਚ ਇਹ ਜਿਹੜੀ ਮੰਗ ਸੀ, ਇਹ ਪੂਰੀ ਕੀਤੀ ਹੈ ਤੇ ਗੜਵਾ ਸਾਡਾ ਨਾਮਧਾਰੀਆਂ ਦਾ ਇੱਕ ਸਿੱਖੀ ਦਾ ਪ੍ਰਤੀਕ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
DOL MEDIA HARYANA, आपका स्वागत है। ਪਿਆਰੇ ਸਾਧ ਸੰਗਤ, ਤੁਸੀਂ ਦੇਖ ਰਹੇ ਜੇ ਹੋਲਾ ਮਹੱਲਾ 2025, ਜਿੱਥੇ ਕਿ ਤੁਹਾਨੂੰ ਲੰਗਰ ਹਾਲ ਦੀਆਂ ਜਿਹੜੇ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਪਿਆਰੇ ਸਾਧ ਸੰਗਤ, ਤੁਸੀਂ ਦੇਖ ਸਕਦੇ ਜੇ ਇੱਥੇ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਈਆਂ ਨੇ ਤੇ ਪ੍ਰਸ਼ਾਦਾ ਲੰਗਰ ਛਕ ਕੇ ਤੇ ਨਿਹਾਲ ਹੋ ਰਹੀਆਂ। ਸੇਵਾਦਾਰ ਜਿਹੜੇ ਬਖੂਬੀ ਆਪੋ ਆਪਣੀਆਂ ਡਿਊਟੀਆਂ ਜਿਵੇਂ ਜਿਵੇਂ ਸ੍ਰੀ ਸਤਿਗੁਰੂ ਜੀ ਨੇ ਲਾਈਆਂ ਨੇ, ਉਹ ਆਪੋ ਆਪਣੀਆਂ ਡਿਊਟੀਆਂ ਬਖੂਬੀ ਨਿਭਾ ਰਹੇ ਨੇ। ਤੇ ਜੇ ਤੁਹਾਨੂੰ ਇੱਥੇ ਗੱਲ ਕਰੀ ਜਾਵੇ ਤੇ ਸਾਥੀਓ, ਤੁਹਾਨੂੰ ਦਿਖਾਇਆ ਜਾ ਰਿਹਾ ਹਜ਼ਾਰਾਂ ਦੀ ਤਾਦਾਦ ਵਿੱਚ ਇੱਥੇ ਜਿਹੜੀ ਸੰਗਤ ਚੱਲ ਕੇ ਆਈ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨੇ ਚੱਲ ਕੇ ਗੁਰੂ ਘਰ ਦੇ ਵਿੱਚ ਰੌਣਕਾਂ ਲਾਈਆਂ। ਗੁਰੂ ਘਰ ਦੇ ਨਾਲ ਜੁੜੀਆਂ ਹੋਈਆਂ ਸੰਗਤਾਂ ਨੇ। ਤੁਸੀਂ ਦੇਖ ਸਕਦੇ ਜੇ ਇੱਥੇ ਲੰਗਰ ਹਾਲ ਦੇ ਵਿੱਚ ਜਿਹੜੀਆਂ ਕਿ ਸੰਗਤਾਂ ਲੰਗਰ ਛਕ ਕੇ ਜਿਹੜੀਆਂ ਨਿਹਾਲ ਹੋ ਰਹੀਆਂ ਨੇ।
ਹੋਲਾ ਮਹੱਲਾ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਿੱਖ ਪੰਥ ਦੇ ਵਿੱਚ ਪ੍ਰਚਲਿਤ ਕੀਤਾ। 1699 ਦੇ ਵਿੱਚ ਖਾਲਸਾ ਸਾਜਿਆ ਔਰ 1700 ਈਸਵੀ ਨੂੰ ਪਹਿਲਾ ਹੋਲਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਇਆ। ਨਾਮਧਾਰੀ ਪੰਥ ਦੇ ਵਿੱਚ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਮੇਂ ਦੇ ਵਿੱਚ ਅੰਗਰੇਜ਼ ਦੀ ਪਾਬੰਦੀ ਹੋਣ ਦੇ ਬਾਵਜੂਦ ਛੇ ਹੋਲੇ ਕੀਤੇ। ਇੱਕ ਹੋਲਾ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੀਤਾ ਔਰ ਇੱਕ ਹੋਲਾ ਮਾਨਾ ਵਾਲੇ ਦੇ ਹੋਲੇ ਦੇ ਵਿੱਚ ਕੀਤਾ, ਜਿੱਥੇ ਲਿਖਿਆ ਕਿ ਘੁਮਿਆਰੀ ਦਾ ਬੱਚਾ ਜਿਹੜਾ ਸੀ ਚਰਨ ਲਾ ਕੇ ਜਿੰਦਾ ਕੀਤਾ, ਚਰਨ ਲਾ ਕੇ ਜਿੰਦਾ ਕੀਤਾ ਬੱਚਾ ਘੁਮਿਆਰ ਦਾ। ਉਹਨਾਂ ਨੇ ਕਿਰਪਾ ਕੀਤੀ। ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਦੇ ਵਿੱਚ ਜਦੋਂ ਆਖਰੀ ਹੋਲਾ ਹੋਇਆ, ਸਿੱਖਾਂ ਨੇ ਅਗਲੇ ਹੋਲੇ ਵਾਸਤੇ ਅਰਜ਼ ਕੀਤੀ ਤੇ ਉਹਨਾਂ ਆਖਿਆ ਕਿ ਪਰਾਲਬ ਸਿਉ ਦੇਖੇ ਹੋਲਾ, ਕੋਈ ਜਾਏ ਵਿਦੇਸ ਇਹ ਚੋਲਾ। ਉਹਨਾਂ ਤੋਂ ਬਾਅਦ ਨਾਮਧਾਰੀ ਪੰਥ ਦੇ 34 ਸਾਲ ਕੋਈ ਹੋਲਾ ਨਹੀਂ ਹੋਇਆ। ਫਿਰ ਸਤਿਗੁਰੂ ਹਰੀ ਸਿੰਘ ਜੀ ਨੇ ਆਪਣੇ ਸਮੇਂ ਦੇ ਵਿੱਚ ਅੱਠ ਹੋਲੇ ਕੀਤੇ ਔਰ ਸਤਿਗੁਰੂ ਪ੍ਰਤਾਪ ਸਿੰਘ ਦਾ ਸਮਾਂ ਆਇਆ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ 53 ਹੋਲੇ ਕੀਤੇ। ਆਖਰੀ ਹੋਲਾ ਇਸ ਸ੍ਰੀ ਜੀਵਨ ਨਗਰ ਦੀ ਪਵਿੱਤਰ ਧਰਤੀ ਤੇ ਕੀਤਾ।
ਦੂਜਾ ਹੋਲਾ ਉਸੇ ਹੀ ਸਾਲ ਅਫਰੀਕਾ ਦੇ ਵਿੱਚ ਕੰਪਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੀਤਾ। ਔਰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਸਮੇਂ ਦੇ ਵਿੱਚ 2012 ਤੱਕ ਹੋਲੇ ਕਰਦੇ ਰਹੇ। ਉਹਨਾਂ ਵੀ ਕਈ ਵਾਰ ਦੋ ਦੋ ਜਗ੍ਹਾ ਦੇ ਵਿੱਚ ਹੋਲੇ ਕੀਤੇ, ਥਾਈਲੈਂਡ ਜਾਂ ਅਫਰੀਕਾ ਜਾਂ ਇੰਗਲੈਂਡ ਜਾ ਕੇ ਕੀਤੇ। ਇਸੇ ਤਰ੍ਹਾਂ ਹੀ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ 2012 ਤੋਂ ਬਾਅਦ ਕਿਰਪਾ ਕਰ ਰਹੇ ਨੇ। ਅੱਜ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਦੋ ਜਗ੍ਹਾ ਹੋਲੇ ਹੋ ਰਹੇ ਨੇ। ਇੱਕ ਚੁਗਾਵਾਂ ਸਾਧਾਂ ਅੰਮ੍ਰਿਤਸਰ ਦੇ ਵਿੱਚ ਹੋਇਆ, ਦੂਜਾ ਹੋਲਾ ਉਹਨਾਂ ਦੀ ਕਿਰਪਾ ਦੇ ਨਾਲ ਅੱਜ ਇੱਥੇ ਹੋ ਰਿਹਾ, 14, 13, 14, 15, 16।
ਸਾਰੇ ਕਿੰਨੇ ਹੋਲੇ ਹੋ ਗਏ ਸਤਿਗੁਰੂ ਜਗਜੀਤ ਸਿੰਘ, ਸਤਿਗੁਰੂ ਦਲੀਪ ਸਿੰਘ ਜੀ ਦੇ?
ਸਤਿਗੁਰੂ ਦਲੀਪ ਸਿੰਘ ਜੀ ਦੇ ਪਹਿਲਾ ਹੋਲਾ 2012 ਚ ਕੀਤਾ ਤੇ ਅੱਜ 2025 ਹੈ। ਅੱਜ 2025 ਦਾ ਹੋਲਾ ਹੋ ਰਿਹਾ ਉਹਨਾਂ ਦੀ ਕਿਰਪਾ ਦੇ ਨਾਲ। ਸਾਧ ਸੰਗਤ ਜਿਹੜੀ ਹੈ, ਉਹਨਾਂ 'ਚ ਬੜਾ ਉਤਸ਼ਾਹ ਹੈ, ਕਿਰਪਾ ਕਰ ਰਹੇ ਨੇ ਸੱਚੇ ਪਾਤਸ਼ਾਹ, ਉਹਨਾਂ ਦਾ ਸਿਰ ਤੇ ਹੱਥ ਹੈ। ਅੱਜ ਸਾਡੇ ਸਤਿਕਾਰਯੋਗ ਮਾਤਾ ਗੁਰਮੀਤ ਕੌਰ ਜੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਇੱਥੇ ਸਾਧ ਸੰਗਤ ਨੂੰ ਦਰਸ਼ਨ ਦੇ ਰਹੇ।
ਮੋਹਨ ਸਿੰਘ ਜੀ, ਇਹ ਤ੍ਰਿਵੇਣੀ ਦਾ ਜਿਹੜਾ ਸੰਗਮ ਚੱਲ ਰਿਹਾ ਹੈ, ਇਸ ਬਾਰੇ ਹੋਲਾ ਜਿਹੜਾ ਸਤਿਗੁਰੂ ਜੀ ਦੀ, ਸਤਿਗੁਰੂ ਦਲੀਪ ਸਿੰਘ ਛਤਰ ਛਾਇਆ ਹੈ, ਇਹਦੇ ਬਾਰੇ ਤੁਸੀਂ ਵੀ ਜ਼ਰੂਰ ਕੁਝ ਨਾ ਕੁਝ ਸੰਗਤ ਦੇ ਰੂਬਰੂ ਹੋਵੋ।
ਪਹਿਲੀ ਗੱਲ ਇਹ ਤੁਹਾਡੇ ਪੱਤਰਕਾਰ ਭਰਾਵਾਂ ਦਾ ਅਸੀਂ ਇੱਥੇ ਸਾਡੇ ਮੇਲੇ ਤੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ। ਇਹ ਮੇਲੇ ਸਭ ਤੋਂ ਵਧੀਆ ਗੱਲ ਤੇ ਵੀ ਜਿਹੜੇ ਨੌਜਵਾਨ ਯੰਗ ਪੀੜ੍ਹੀ, ਉਹਨਾਂ ਨੂੰ ਮਤਲਬ ਨਸ਼ਿਆਂ ਤੋਂ ਦੂਰ ਹੋ ਕੇ ਤੇ ਮੇਲਿਆਂ 'ਚ ਆ ਰਹੇ ਨੇ, ਬਹੁਤ ਉਤਸ਼ਾਹ ਹੈ ਤੇ ਸਤਿਗੁਰੂ ਜੀ ਦੀ ਬੜੀ ਕਿਰਪਾ ਹੈ ਤੇ ਇਸ ਤਰ੍ਹਾਂ ਹੀ ਚੱਲਦੇ ਰਹਿਣ ਤੇ ਆਉਣ ਵਾਲੀ ਨਵੀਂ ਜਨਰੇਸ਼ਨ ਨੂੰ ਇਹ ਸੇਧ ਦਿੱਤੀ ਜਾਏ। ਤੇ ਮੇਲੇ ਪੁਰਾਣੇ ਸਤਿਗੁਰੂ ਰਾਮ ਸਿੰਘ ਤੋਂ ਲੈ ਕੇ ਹੁਣ ਤੱਕ ਚੱਲਦੇ ਤੇ ਅਗਾਂਹ ਵੀ ਸੱਚੇ ਪਾਤਸ਼ਾਹ ਕਿਰਪਾ ਕਰਨ, ਇੰਝ ਹੀ ਚੱਲਦੇ ਰਹਿਣ। ਬਹੁਤ ਬਹੁਤ
ਪਿਆਰੀ ਸਾਧ ਸੰਗਤ, ਤੁਸੀਂ ਦੇਖ ਰਹੇ ਜੇ ਹੋਲਾ ਮਹੱਲਾ ਸ਼੍ਰੀ ਜੀਵਨ ਨਗਰ ਵਿਖੇ, ਜਿੱਥੇ ਕਿ ਗੰਨੇ ਦਾ ਜਿਹੜਾ ਰੋਹ, ਗੰਨੇ ਦਾ ਜੂਸ, ਜਿਹੜੀ ਕਿ ਇੱਥੇ ਸਿੱਖ ਸੰਗਤ ਇੱਥੇ ਸੇਵਾ ਕਰ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਜੇ ਜਿਹੜਾ 2025 ਦਾ ਹੋਲਾ ਮਹੱਲਾ, ਜਿੱਥੇ ਭਾਰੀ ਇਕੱਠ ਸੰਗਤਾਂ ਦਾ ਵੇਖਣ ਨੂੰ ਮਿਲ ਰਿਹਾ ਔਰ ਸੰਗਤਾਂ ਜਿਹੜੀਆਂ ਇੱਥੇ ਪੁੱਜ ਕੇ ਜਿਹੜਾ ਕਿ ਗੰਨੇ ਦਾ ਰਸ ਦੀ ਸੇਵਾ ਕਰ ਰਹੀਆਂ ਨੇ।
ਬਹੁਤ ਖੁਸ਼ੀ ਹੈ ਜੀ ਹੋਲੇ ਮਹੱਲੇ ਦੀ। ਬੜੇ ਚਿਰ ਬਾਅਦ ਸਾਡੇ ਪਿੰਡ ਇਲਾਕੇ 'ਚ ਹੋਲਾ ਮਹੱਲਾ ਹੋਣ ਲੱਗਾ। ਬਹੁਤ ਸਤਿਗੁਰ ਦਲੀਪ ਸਿੰਘ ਦਾ ਬਹੁਤ ਵੱਡੀ ਕਿਰਪਾ ਹੈ ਜੀ। ਬੜੇ ਖੁਸ਼ ਹਾਂ ਅਸੀਂ, ਇਲਾਕੇ ਵਾਲੀ ਸੰਗਤ ਵੀ ਬਹੁਤ ਖੁਸ਼ ਹੈ।
ਸੰਗਤਾਂ ਨੂੰ ਕੀ ਉਪਦੇਸ਼ ਦੇਣਾ?
ਸੰਗਤਾਂ ਨੂੰ ਇਹ ਹੁੰਦੇ ਆ ਵੀ ਨਾਮਧਾਰੀ ਪੰਥ ਨਾਲ ਜੁੜੋ ਵੱਧ ਤੋਂ ਵੱਧ। ਇਹਦੇ ਵਿੱਚ ਲੰਗਰ 'ਚ, ਮੇਲੇ 'ਚ, ਦੀਵਾਨਾਂ 'ਚ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਪੰਥ ਜਿਹੜਾ ਪ੍ਰਫੁੱਲਤ ਹੋਵੇ। ਸਤਿਗੁਰ ਦਲੀਪ ਸਿੰਘ ਦੀ ਕਿਰਪਾ, ਅਪਾਰ ਕਿਰਪਾ ਹੋਵੇ ਜੀ। ਧੰਨਵਾਦ।
ਸੱਚ ਤੁਸੀਂ ਦੇਖ ਸਕਦੇ ਹੋ ਸਾਡੀਆਂ ਮਾਤਾਵਾਂ ਭੈਣਾਂ ਜਿਹੜੇ ਕਿ ਸਬਜ਼ੀ ਚੀਰ ਰਹੇ ਨੇ ਔਰ ਗੁਰੂ ਘਰ ਆਣ ਕੇ ਜਿਹੜਾ ਕਿ ਆਪਣੀ ਸੇਵਾ ਕਰ ਰਹੇ ਨੇ।
ਜੀ ਸਰ ਸਾਥੀਓ, ਲੰਗਰ ਬਣਾਉਣ ਵਾਸਤੇ ਜਿਹੜੇ ਮਾਤਾਵਾਂ ਭੈਣਾਂ ਜਿਹੜੀਆਂ ਸੇਵਾ ਕਰ ਰਹੀਆਂ, ਸਬਜ਼ੀ ਚੀਰ ਰਹੀਆਂ, ਤੁਸੀਂ ਦੇਖ ਸਕਦੇ ਜੇ ਇੱਥੇ ਸਵੇਰ ਤੋਂ ਲੱਗ ਕੇ ਜਿਹੜੀ ਕੱਲ੍ਹ ਦੀ ਜਿਹੜੀ ਡਿਊਟੀ ਲੱਗੀ ਹੈ ਇਹਨਾਂ ਮਾਤਾਵਾਂ ਭੈਣਾਂ ਦੀ, ਔਰ ਆਪਣੀ ਡਿਊਟੀ ਬਖੂਬੀ ਨਿਭਾ ਰਹੀਆਂ ਨੇ। ਔਰ ਇੱਧਰ ਜਿਹੜੇ ਸਾਡੇ ਮਾਤਾਵਾਂ ਨੇ ਜਿਹੜੀਆਂ ਇੱਥੇ ਲੰਗਰ, ਲੋਹ ਦਾ ਲੰਗਰ ਜਿਹੜਾ ਤਿਆਰ ਹੋ ਰਿਹਾ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਜੁੜੇ ਰਿਹਾ ਜੇ।
ਨਾਮਧਾਰੀ ਪੰਥ ਦੀ ਏਕਤਾ ਹੋਵੇ, ਸੱਚੇ ਪਾਤਸ਼ਾਹ ਦੀ ਕਿਰਪਾ। ਜਿਹੜੇ ਨਵੇਂ ਮੁੰਡਿਆਂ ਨੂੰ ਇਹ ਉਪਦੇਸ਼ ਹੈ ਵੀ ਸਾਰੇ ਸਿੱਖ ਬਣਨ, ਸਿੱਖਾਂ ਦੇ ਬਿਨਾਂ ਕੁਝ ਨਹੀਂ ਬਣਦਾ। ਬਹੁਤ ਘਰ ਉੱਜੜ ਗਏ ਜਿਹੜੇ ਨਸ਼ਾ ਪੀਂਦੇ ਆ, ਚਿੱਟਾ, ਹੋਰ ਉਰਾ ਪਰੇ ਗੋਲੀਆਂ ਖਾਂਦੇ ਆ ਮੈਡੀਕਲਾਂ ਦੀਆਂ, ਉਹ ਨਾ ਖਾਣ ਮੇਰੇ ਵੀਰ ਸਾਰੇ ਨੌਜਵਾਨ। ਸਾਡੇ ਬਜ਼ੁਰਗਾਂ ਕੰਨੀ ਦੇਖੋ, ਕਿਸੇ ਬੱਚੇ ਦੇ ਅੱਜ ਕੱਲ੍ਹ ਅਸੀਂ ਕੁਇੰਟਲ ਕੁਇੰਟਲ ਦੀ ਬੋਰੀ ਚੱਕ ਲੈਂਦੇ ਸੀ, ਅੱਜ ਕੱਲ੍ਹ 20 ਕਿਲੋ ਵਜ਼ਨ ਨਹੀਂ ਚੱਕਿਆ ਜਾਂਦਾ ਕਿਸੇ ਮੁੰਡੇ ਤੋਂ। ਖੁਰਾਕਾਂ ਖਾਣ, ਦੁੱਧ ਪੀਣ, ਡੰਗਰ ਰੱਖਣ ਚੰਗੇ, ਬੈਠਕਾਂ ਸਰੀਰ ਬਣਾਉਣ। ਹੈਂ ਜੀ, ਮੇਰਾ ਆਹੀ ਉਪਦੇਸ਼ ਹੈ, ਸੱਚੇ ਪਾਤਸ਼ਾਹ ਕਿਰਪਾ ਰੱਖਣ, ਸਿੱਖ ਬਣਨ। ਠੀਕ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।